ਬਹੁਤ ਜ਼ਿਆਦਾ ਨਾਂ ਰੋਸ਼ਨ ਜੀ, ਇਹਨੂੰ ਜ਼ਿਆਦਾ ਹੋਰ ਕਿੱਦਾਂ ਦੇ ਹੋਣਾ। ਬਹੁਤ ਜ਼ਿਆਦਾ ਖੁਸ਼ੀ ਆ ਸਾਨੂੰ।
ਅਸੀਂ ਤਾਂ ਦੱਸ ਨਹੀਂ ਸਕਦੇ, ਬੜਾ ਹੀ ਮਾਣ ਮਹਿਸੂਸ ਹੁੰਦਾ ਵਾ ਵੀ ਜਦੋਂ ਅਸੀਂ ਆਪਣੇ ਬੱਚੇ ਨੂੰ ਟੈਲੀਵਿਜ਼ਨ 'ਤੇ ਜਾਂ ਇੰਨਾ ਵੱਡਾ ਉਹਨੂੰ ਮਾਣ ਸਤਿਕਾਰ ਮਿਲਦਾ ਵਾ।
ਉਮੀਦਾਂ ਉਹ ਵੀ ਜਿੱਤ ਕੇ ਆਉਣਗੇ, ਮਹਾਰਾਜ ਜਿੱਤ ਕੇ ਲਿਆਉਣਗੇ ਉਹਨਾਂ ਨੂੰ, ਮੈਡਲ ਲੈ ਕੇ ਆਉਣਗੇ, ਇੰਡੀਆ ਦਾ ਨਾਮ ਬਣਾਉਣਗੇ।
26-27 ਸਾਲ ਦੀ ਉਹਦੀ ਉਮਰ ਹੈਗੀ ਅਤੇ ਪਰਮਾਤਮਾ ਨੇ ਇੰਨੀ ਕਿਰਪਾ ਕੀਤੀ, ਉਸ ਅਰਜਨ ਅਵਾਰਡ ਰਾਸ਼ਟਰਪਤੀ ਵੱਲੋਂ ਉਹਨੂੰ ਅਵਾਰਡ ਮਿਲਿਆ ਵਾ। ਮਿਹਨਤ ਬੜੀ ਕੀਤੀ ਇਹਨਾਂ ਨੇ ਅਤੇ ਮਿਹਨਤ ਦਾ ਫਲ ਪਰਮਾਤਮਾ ਦਿੰਦਾ ਵਾ।
ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਆ ਜਦ ਗੁਰਜੰਟ ਵਿਦੇਸ਼ ਦੀ ਧਰਤੀ ਤੇ ਖੇਡਦਾ?
ਬਹੁਤ ਜ਼ਿਆਦਾ ਜੀ, ਜਿੰਨੀ ਦੱਸ ਹੀ ਨਾ ਸਕੀਏ, ਇੰਨੀ ਖੁਸ਼ੀ ਹੁੰਦੀ ਹੈ।
ਕਿੰਨਾ ਕੁ ਫਕਰ ਆ ਜੀ, ਤੁਹਾਡੇ ਪੋਤੇ ਨੇ ਤੁਹਾਡਾ ਨਾਮ ਰੌਸ਼ਨ ਕੀਤਾ ਵਾ ਤੇ ਕਿੰਨਾ ਕੁ ਫਕਰ ਮਹਿਸੂਸ ਹੁੰਦਾ ਗੁਰਜੰਟ ਦੇ ਉੱਪਰ?
ਬਹੁਤ ਜ਼ਿਆਦਾ ਨਾਂ ਰੋਸ਼ਨ ਜੀ, ਇਹਨੂੰ ਜ਼ਿਆਦਾ ਹੋਰ ਕਿੱਦਾਂ ਦੇ ਹੋਣਾ। ਬਹੁਤ ਜ਼ਿਆਦਾ ਖੁਸ਼ੀ ਆ ਸਾਨੂੰ। ਮਹਾਰਾਜ ਚੜ੍ਹਦੀਆਂ ਕਲਾ 'ਚ ਲਿਆਵੇ ਉਹਨੂੰ, ਜਿੱਤ ਕੇ ਆਉਣ।
ਪਿੰਡ ਵਾਲੇ ਗੁਰਜੰਟ ਨਾਲ ਕਿੰਨਾ ਕੁ ਪਿਆਰ ਕਰਦੇ ਨੇ?
ਬਹੁਤ ਜ਼ਿਆਦਾ ਜੀ, ਪਿੰਡ ਵਾਲੇ ਬਹੁਤ ਪਿਆਰ ਕਰਦੇ।
ਇਸ ਵਾਰ ਕੀ ਉਮੀਦਾਂ ਨੇ ਵੀ ਜਿਹੜਾ ਖੇਡ ਖੇਡਣ ਗਏ ਨੇ, ਇਸ ਵਾਰ ਕੀ ਉਮੀਦਾਂ ਨੇ ਉਹਨਾਂ ਤੋਂ?
ਉਮੀਦਾਂ ਉਹ ਵੀ ਜਿੱਤ ਕੇ ਆਉਣਗੇ, ਮਹਾਰਾਜ ਜਿੱਤ ਕੇ ਲਿਆਉਣਗੇ ਉਹਨਾਂ ਨੂੰ, ਮੈਡਲ ਲੈ ਕੇ ਆਉਣਗੇ, ਇੰਡੀਆ ਦਾ ਨਾਮ ਬਣਾਉਣਗੇ।
ਗੁਰਜੰਟ ਨੇ ਤੁਹਾਡਾ ਨਾਮ ਰੌਸ਼ਨ ਕੀਤਾ, ਕਿੰਨਾ ਕੁ ਫਕਰ ਤੇ ਕਿੰਨੀ ਕੁ ਖੁਸ਼ੀ ਜਿਹੜੀ ਹੈ ਮਹਿਸੂਸ ਹੋ ਰਹੀ?
ਵੇਖੋ ਜੀ, ਅਸੀਂ ਤਾਂ ਦੱਸ ਨਹੀਂ ਸਕਦੇ, ਬੜਾ ਹੀ ਮਾਣ ਮਹਿਸੂਸ ਹੁੰਦਾ ਵਾ ਵੀ ਜਦੋਂ ਅਸੀਂ ਆਪਣੇ ਬੱਚੇ ਨੂੰ ਟੈਲੀਵਿਜ਼ਨ 'ਤੇ ਜਾਂ ਇੰਨਾ ਵੱਡਾ ਉਹਨੂੰ ਮਾਣ ਸਤਿਕਾਰ ਮਿਲਦਾ ਵਾ। ਵੇਖੋ, ਇਹ 24, 26, 27 ਸਾਲ ਦੀ ਉਹਦੀ ਉਮਰ ਹੈਗੀ ਅਤੇ ਪਰਮਾਤਮਾ ਨੇ ਇੰਨੀ ਕਿਰਪਾ ਕੀਤੀ, ਉਸ ਅਰਜਨ ਅਵਾਰਡ ਰਾਸ਼ਟਰਪਤੀ ਵੱਲੋਂ ਉਹਨੂੰ ਅਵਾਰਡ ਮਿਲਿਆ ਵਾ। ਅਤੇ 4-5 ਆਪਣੇ 2016 'ਚ ਵਰਲਡ ਕੱਪ ਜਿੱਤਿਆ, ਗੋਲਡ ਮੈਡਲ ਮਿਲਿਆ। ਉਸ ਤੋਂ ਬਾਅਦ ਦੇ ਵਿੱਚ ਇਹਨੇ 2-3 ਗੋਲਡ ਮੈਡਲ ਜਿੱਤੇ ਹੈਗੇ। ਫਿਰ ਐਤਕੀ ਏਸ਼ੀਆ ਗੇਮਾਂ ਖੇਡ ਕੇ ਉੱਥੋਂ ਗੋਲਡ ਮੈਡਲ ਇਹਨੂੰ ਮਿਲਿਆ ਵਾ, ਜਦੋਂ ਮਤਲਬ ਕਿ ਆਪਣਾ ਇੰਡੀਆ ਜਿਹੜਾ ਕਿ ਨਹੀਂ ਓਲੰਪਿਕ 'ਚ ਐਂਟਰੀ ਹੋਈ ਹੈਗੀ। ਹੁਣ ਫੇਰ ਖੇਡਣ ਵਾਸਤੇ ਗਏ ਹੈਗੇ ਆਪਣੇ ਪੈਰਿਸ ਦੇ ਵਿੱਚ ਅਤੇ 2 ਮੈਚ ਹੋ ਚੁੱਕੇ ਹੈਗੇ ਅਤੇ 3 ਮੈਚ ਹੋ ਗਏ ਆ, 2 ਡਰਾ ਜਿੱਤੇ ਹੈਗੇ, 1 ਡਰਾ ਹੋਇਆ ਵਗਾ। ਅਤੇ ਚਲੋ ਪਰਮਾਤਮਾ ਕਿਰਪਾ ਕਰੇ ਇਸੇ ਤਰ੍ਹਾਂ ਹੀ ਹੁਣ ਵੀ ਐਤਕੀ ਵੀ ਗੋਲਡ ਮੈਡਲ ਲੈ ਕੇ ਆਉਣ ਅਤੇ ਅਸੀਂ ਉਸੇ ਤਰ੍ਹਾਂ ਜਿੱਦਾਂ 2020 ਦੇ ਵਿੱਚ ਟੋਕੀਓ ਓਲੰਪਿਕ ਇਹਨਾਂ ਜਿੱਤਿਆ ਸੀਗਾ, ਉਸੇ ਤਰ੍ਹਾਂ ਅਸੀਂ ਇਸੇ ਤਰ੍ਹਾਂ ਹੀ ਖੁਸ਼ੀਆਂ ਮਨਾਈਏ। ਮਤਲਬ ਕਿ ਉਦੋਂ ਵੀ ਇਸ ਟਾਈਮ 'ਤੇ ਜਦੋਂ ਆਏ ਜਿੱਤ ਕੇ, ਸਾਡੇ ਇੱਥੇ ਵਿਆਹ ਵਰਗਾ ਮਾਹੌਲ ਸੀ, ਹਰ ਚਾਰੋਂ ਪਾਸੋਂ ਵਧਾਈਆਂ ਹੀ ਵਧਾਈਆਂ ਸਾਨੂੰ ਮਿਲਦੀਆਂ ਹੈਗੀਆਂ। ਕੋਈ ਸਭ ਸਿਆਸੀ ਲੀਡਰ ਜਿੰਨੇ ਹੈਗੇ ਸਾਰੇ ਆਪਣੇ ਮਤਲਬ ਵੀ ਇੱਥੇ ਵਧਾਈ ਦੇਣ ਵਾਸਤੇ ਆਏ ਸੀਗੇ। ਸਾਰੇ ਰਿਸ਼ਤੇਦਾਰਾਂ ਵੱਲੋਂ, ਭੈਣ ਭਰਾਵਾਂ ਨੂੰ ਉਦੋਂ ਸਾਨੂੰ ਵਧਾਈਆਂ ਮਿਲੀਆਂ। ਅਸੀਂ ਇਸੇ ਤਰ੍ਹਾਂ ਉਹੀ ਉਮੀਦ ਐਤਕੀ ਲੈ ਕੇ ਬੈਠੇ ਵੀ ਉਸੇ ਤਰ੍ਹਾਂ ਸਾਨੂੰ ਵਧਾਈਆਂ ਫੇਰ ਮਿਲਣ ਤੇ ਪਰਮਾਤਮਾ ਕਿਰਪਾ ਕਰੇ, ਚੜ੍ਹਦੀ ਕਲਾ 'ਚ ਆਉਣ ਤੇ ਉਹਨਾਂ ਤੰਦਰੁਸਤੀ ਬਖਸ਼ੇ। ਚਲੋ।
ਅੱਜ ਆਸਟ੍ਰੇਲੀਆ ਦੇ ਨਾਲ ਮੈਚ ਆ, ਕੀ ਉਮੀਦ ਆ ਕਿ ਇਸ ਵਾਰ ਭਾਰਤ ਟੀਮ ਜਿਹੜੀ ਆ ਜਿੱਤੂਗੀ? ਕੀ ਉਮੀਦ ਆ?
ਵੇਖੋ ਜੀ, ਬੜੇ ਚੰਗੇ ਪਲੇਅਰ, ਆਪਣੀ ਟੀਮ ਬੜੀ ਮਤਲਬ ਵੀ ਕੱਲ੍ਹ ਵੀ ਅਸੀਂ ਬੈਲਜੀਅਮ ਨਾਲ ਮੈਚ ਇਹਨਾਂ ਦਾ ਹੋਇਆ ਵੇਖਿਆ, ਮਤਲਬ ਜਿਹੜੀਆਂ ਮਤਲਬ ਵੀ ਬੜਾ ਵਧੀਆ ਮੁੰਡਿਆਂ ਨੇ ਮੈਚ ਖੇਡਿਆ। ਜਿੰਨੇ ਵੀ ਇਹਨਾਂ ਮੈਚ ਖੇਡੇ ਬੜੇ ਸੋਹਣੇ ਖੇਡੇ ਹੈਗੇ। ਆਪਣਾ ਇੰਡੀਆ ਨੰਬਰ 1 'ਤੇ ਜਾ ਰਿਹਾ ਹੈਗਾ। ਮਤਲਬ ਵੀ ਹਰਮਨ ਆਪਣਾ, ਇਹ ਵੀ ਸਾਡਾ ਗੁਆਂਢ ਬਿਲਕੁਲ ਜੰਡਿਆਲਾ ਗੁਰੂ ਤਿੰਮੋਵਾਲ ਤੋਂ ਹੈਗਾ, ਹਾਰਦਿਕ ਹੈਗਾ, ਮੁੰਡੇ ਸਾਰੇ ਹੀ ਚੰਗੇ ਹੈਗੇ, ਰਜੇਸ਼ ਹੈਗਾ, ਗੋਲਕੀਪਰ ਸਾਡਾ ਬਹੁਤ ਵਧੀਆ ਹੈਗਾ। ਅਤੇ ਜਦੋਂ ਚੰਗੇ ਪਲੇਅਰ ਹੋਣ, ਆਪਣੇ ਮਿਹਨਤ ਬੜੀ ਕੀਤੀ ਇਹਨਾਂ ਨੇ ਅਤੇ ਮਿਹਨਤ ਦਾ ਫਲ ਪਰਮਾਤਮਾ ਦਿੰਦਾ ਵਾ। ਇਹਨਾਂ ਦੀ ਝੋਲੀ ਖਾਲੀ ਨਹੀਂ ਆਊਗੀ, ਝੋਲੀ ਭਰ ਕੇ ਆਊਗੀ। ਪਰਮਾਤਮਾ ਕਿਰਪਾ ਕਰੂਗਾ ਵੀ ਮੈਡਲ ਲੈ ਕੇ ਆਉਣਗੇ। ਅਸੀਂ ਤਾਂ ਇਹੀ ਅਰਦਾਸ ਬੇਨਤੀ ਕਰਦੇ ਹਾਂ ਵੀ ਪਰਮਾਤਮਾ ਕਿਰਪਾ ਕਰੇ, ਚੜ੍ਹਦੀ ਕਲਾ 'ਚ ਲਿਆਵੇ ਇਹਨਾਂ ਨੂੰ।
ਹਾਂਜੀ, ਕਿੰਨੀ ਕੁ ਖੁਸ਼ੀ ਜਿਹੜੀ ਆ ਮਹਿਸੂਸ ਹੁੰਦੀ ਆ ਜਦੋਂ ਤੁਹਾਡਾ ਪੋਤਾ ਗੁਰਜੰਟ ਖੇਡਦਾ ਵਾ ਵਿਦੇਸ਼ ਦੀ ਧਰਤੀ ਦੇ ਉੱਪਰ?
ਖੁਸ਼ੀ ਵੇਖੋ ਜੀ, ਸਾਨੂੰ ਨਹੀਂ ਹੋਣੀ, ਹੋਰ ਕਿਹਨੂੰ ਹੋਣੀ? ਅਸੀਂ ਤਾਂ ਓਨਾ ਚਿਰ ਹੀ ਵਾਹਿਗੁਰੂ ਵਾਹਿਗੁਰੂ ਕਰਦੇ ਰਹਿੰਦੇ ਵੀ ਜਿੱਤ ਜਾਣ, ਜਿੱਤ ਜਾਣ। ਅਤੇ ਖੁਸ਼ੀ ਹੋਰ ਇਹਨੂੰ ਹੋਰ ਕੀ ਹੁੰਦੀ, ਜਿੱਦਾਂ ਪੋਤਰਾ ਏਡੀ ਦੂਰ ਪਹੁੰਚ ਜਾਵੇ, ਏਡੀ ਵੱਡੀ ਨੌਕਰੀ ਮਿਲ ਜਾਵੇ, ਪੋਸਟ ਮਿਲ ਜਾਵੇ, ਅਤੇ ਹੋਰ ਇਹਨੂੰ ਖੁਸ਼ੀ ਅਤੇ ਖੁਸ਼ੀ ਤੋਂ ਤਾਂ ਚਲੇ ਗਏ। ਪਰ ਮਿਹਰ ਗੁਰੂ ਦਸਵੇਂ ਪਾਤਸ਼ਾਹ ਦੀ, ਗੁਰੂ ਨਾਨਕ ਦੀ ਆ ਸਾਡੇ 'ਤੇ। ਕੋਈ ਛੋਟੇ ਜਿਹੇ ਪਿੰਡ 'ਚੋਂ ਇੱਥੇ ਲੈ ਜਾਣਾ ਪਿੰਡ ਨੂੰ, ਬਹੁਤ ਤਗੜੀ ਗੱਲ ਹੈ, ਛੋਟੀ ਗੱਲ ਨਹੀਂ। ਇੱਕ ਸਾਢੇ 400, 400 ਵੋਟ ਆ ਅਤੇ ਛੋਟੇ ਜਿਹੇ ਨਗਰ ਨੂੰ ਉਹਨਾਂ ਹੀਰੋ ਬਣਾ ਦਿੱਤਾ, ਉਹਨੇ ਇਲਾਕੇ 'ਚ ਹੀਰੋ ਬਣਾ ਦਿੱਤਾ। ਲਾਗਲੇ ਲਾਗਲੇ ਪਿੰਡ ਵੀ ਸਾਡੀ 10 ਗੁਣਾ ਅੱਗੇ ਵੀ ਇਹਦਾ ਸਾਡੇ ਕੋਲ ਚੌਧਰ ਹੀ ਬੜਾ ਚਿਰ ਸਰਪੰਚੀ ਦੀ 25-26 ਸਾਲ ਆ, ਐਤਕੀ ਵੀ ਹੁਣ ਸਾਡੇ ਕੋਲ ਹੀ ਆ। ਅਤੇ ਕੁੱਲ ਇਲਾਕਾ ਜਿਹੜਾ ਉਹ ਸਾਡੀਆਂ ਸੁੱਖਣਾ ਹੀ ਸੁੱਖਦਾ ਇਹਦੀਆਂ ਵੀ ਫਿਰ ਜਿੱਤ ਕੇ ਆਵੇ ਤੇ ਰੌਣਕ ਮੇਲਾ ਕਰੀਏ।
ਕਿੰਨਾ ਕੁ ਮਾਣ ਮਹਿਸੂਸ ਹੁੰਦਾ ਵਾ ਜਦ ਲੋਕਾਂ ਦੇ ਵਿੱਚ ਬੈਠਿਆਂ ਕਹਿੰਦੇ ਨੇ ਕਿ ਇਹ ਗੁਰਜੰਟ ਦੇ ਦਾਦਾ ਜੀ ਆ?
ਦੱਸੋ, ਇਹ ਤੋਂ ਵੱਡਾ ਹੋਰ ਕੀ ਹੋਣਾ, ਜਦੋਂ ਏਡੇ 100 ਬੰਦੇ 'ਚ ਬੈਠੇ ਹੋਏ ਅਤੇ ਸਾਰੇ ਉੱਠ ਕੇ ਆਖਣਗੇ ਵੀ ਗੁਰਜੰਟ ਦੇ ਦਾਦਾ ਜੀ ਆ। ਹੋਰ ਇਹ ਤੋਂ ਮਾਣ ਸਾਨੂੰ ਤੇ ਰੱਬ ਨੇ ਬਖਸ਼ਿਆ ਹੀ ਬਹੁਤ ਵੱਡਾ। ਪਹਿਲਾਂ ਵੀ ਵਧੀਆ ਜ਼ਿੰਦਗੀ ਹੰਢਾਉਣ ਡਏ ਸਾਂ, ਹੁਣ ਤਾਂ ਹੋਰ ਮਰਨ ਨੂੰ ਜੀਅ ਨਹੀਂ ਕਰਦਾ। ਬੜੀ ਸੋਹਣੀ ਉਮਰ ਹੰਢਾਉਣ ਡਿਆ, ਮੇਰੀ 82-83 ਸਾਲ ਦੀ ਉਮਰ ਹੋ ਗਈ ਹੈ। ਮਾਣ ਹੀ ਆ, ਪਰਿਵਾਰ ਚੰਗਾ ਕਰਕੇ ਇੰਨੀ ਉਮਰ ਮਿਲਦੀ ਨਹੀਂ, ਨਹੀਂ ਮਿਲਦੀ ਅੱਜ ਕੱਲ੍ਹ।
ਪਰਿਵਾਰ ਦੇ ਵਿੱਚ ਜ਼ਿਆਦਾ ਗੁਰਜੰਟ ਦਾ ਪਿਆਰ ਕਿਸ ਦੇ ਨਾਲ ਆ?
ਸਾਰੇ ਕਰਦਾ ਤਾਂ ਉਹ ਸਾਰੇ ਨਗਰ ਨਾਲ ਹੀ ਆ, ਪਰ ਘਰ 'ਚ ਵੀ ਸਾਰਿਆਂ ਨਾਲ, ਮੇਰੇ ਨਾਲ ਤਾਂ ਹੱਦੋਂ ਵੱਧ ਆ, ਜ਼ਿਆਦਾ ਕਰਦਾ। ਜਦੋਂ ਵੀ ਆਉਂਦਾ ਉਹਨੇ ਪਹਿਲਾਂ ਮੈਨੂੰ ਮਿਲਣਾ, ਫਿਰ ਜਾਣ ਲੱਗੇ ਮਿਲ ਕੇ ਜਾਣਾ, ਅਤੇ ਗੋਡੀਂ ਹੱਥ ਲਾਉਂਦਾ ਕਿ ਜੱਫੀ ਪਾਉਂਦਾ ਅਤੇ ਸਾਡਾ ਹੋਰ ਮਾਣ ਵੱਧਦਾ।